ਪਰਾਲੀ ਨੂੰ ਸਾੜਿਆ ਨਹੀਂ, ਸੁਪਰ ਸੀਡਰ ਨਾਲ ਕਣਕ ਬੀਜ ਕੇ ਉਹ ਕਣਕ ਵੀ ਐਡੀ ਡੁੱਗਰੀ ਖੜੀ ਹੈ।
ਠੀਕ ਹੈ।
ਉਹਨਾਂ ਦੀ ਜਿਹੜੀ ਉਹ ਪਾਈ ਸੀ ਧੂਈ ਵਾਂਗੂ ਪਾਈ ਸੀ ਛੋਟੀ ਜਿਹੀ ਬਿਲਕੁਲ, ਉਹਦੀ ਫੋਟੋ ਲੈ ਕੇ ਉਹਦੇ ਪੰਜ ਹਜ਼ਾਰ ਰੁਪਇਆ ਜੁਰਮਾਨਾ ਤੇ ਥੋਪਿਆ ਗਿਆ।
ਠੀਕ।
ਇੱਟਾਂ ਦੇ ਚੱਠੇ ਪਏ, ਹਾਲੇ ਵੀ ਮੌਜੂਦਾ ਪਏ ਚੱਠੇ, ਉਹਨਾਂ ਦੇ ਨਾਲ ਭਾਈ ਉਹ ਧੂੰਆਂ ਧੂੰਆਂ ਵੇਖ ਕੇ, ਸੁਆਹ ਜੀ ਵੇਖ ਕੇ ਉਹਦੀ ਫੋਟੋ ਖਿੱਚ ਕੇ ਇਹਨਾਂ ਨੇ ਪਾਤੀ।
ਹੂੰ। ਠੀਕ ਦੀ ਬਜਾਈ ਕੀਤੀ ਹੈ ਕਣਕ ਸੁਪਰ ਸੀਡਰ ਨਾਲ ਬੀਜੀ ਹੋਈ ਹੈ ਕਿਰਾਏ ਤੇ।
ਨਾ ਸੁਪਰ ਸੀਡਰ ਨਾਲ ਕਿਰਾਏ ਤੇ ਬਜਾਈ ਹੈ, ਪੱਚੀ ਸੌ ਪੱਚੀ ਸੌ ਰੁਪਈਆ ਦੇ ਕੇ ਬਜਾਈ, ਮੌਕਾ ਵੇਖਿਆ ਜਾਵੇ।
ਠੀਕ ਹੈ, ਉਹ ਖਰਚਾ ਵੀ ਤੁਹਾਨੂੰ ਪੈ ਗਿਆ, ਜੁਰਮਾਨਾ ਵੀ ਉਸ ਤੋਂ ਬਾਅਦ।
ਹਾਂਜੀ, ਉਹ ਮੈਂ ਪੈਸੇ ਹੀ ਅੱਜ ਲੈਣਾ, ਅਗਲੇ ਨੇ ਕਿਰਾਇਆ ਲੈਣਾ ਹੀ ਲੈਣਾ।
ਇੱਕ ਪਾਸੇ ਸਰਕਾਰ ਕਹਿੰਦੀ ਸੀ ਕਿਸਾਨਾਂ ਦੀ ਸਰਕਾਰ ਹੈ, ਪਰ ਉਹ ਕਿਸਾਨੀ ਸਰਕਾਰ ਨਹੀਂ, ਕਿਸਾਨਾਂ ਦੀ ਦੁਸ਼ਮਣ ਸਰਕਾਰ ਹੈ। ਹਾਰਟ ਦਾ ਮਰੀਜ਼ ਹੈ, ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ ਕੌਣ ਜ਼ਿੰਮੇਵਾਰ ਹੈ ਇਹਦਾ? ਇਹ ਨਵਾਂ ਸੱਪ ਕੱਢਤਾ ਇਹਨਾਂ ਅਫਸਰਾਂ ਨੇ ਵੀ ਜਿਹੜਾ ਪਰਾਲੀ ਸਾੜਨ ਤੋਂ ਬਿਨਾਂ ਇਹਨਾਂ ਦੇ ਨਜਾਇਜ਼ ਪੰਜ ਹਜ਼ਾਰ ਰੁਪਇਆ ਜੁਰਮਾਨਾ ਕੀਤਾ। ਅਸੀਂ ਐਸਡੀਐਮ ਸਾਹਿਬ ਨੂੰ ਮਿਲਣਾ ਸੀ, ਹੁਣ ਐਸਡੀਐਮ ਸਾਹਿਬ ਅਜੇ ਆਏ ਨਹੀਂ, ਇੱਕ ਵੱਜ ਗਿਆ। ਦਫ਼ਤਰ ਕਹਿੰਦੇ ਆ ਦਸ ਵਜੇ ਦਾ ਖੁੱਲ੍ਹਦਾ, ਪਰ ਐਸਡੀਐਮ ਸਾਹਿਬ ਹਜੇ ਵੀ ਗੈਰ ਹਾਜ਼ਰ ਹੈ।
Lok Awaz Tv ਨਾਲ ਜੁੜਿਓ ਤੁਸੀਂ, ਮੈਂ ਮੁਮਤਾਜ। ਕਿਸਾਨਾਂ ਦਾ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਰੋਲ ਰਿਹਾ, ਕਿਸਾਨ ਵੀ ਉਹਨਾਂ ਦੇ ਨਾਲ ਹੀ ਰੋਲ ਰਿਹਾ, ਪਰ ਦੂਸਰੇ ਪਾਸੇ ਜੇਕਰ ਕੋਈ ਪਰਾਲੀ ਨੂੰ ਅੱਗ ਲਾਉਂਦਾ ਤਾਂ ਸਰਕਾਰ ਪਰਚਾ ਕਰ ਦਿੰਦੀ ਹੈ, ਪਰ ਪਰਾਲੀ ਦਾ ਹੱਲ ਨਹੀਂ ਦੱਸ ਦਿੰਦੀ। ਇੱਥੇ ਕੰਮ ਉਸ ਤੋਂ ਵੀ ਭੈੜਾ ਹੋਇਆ, ਉਲਟਾ ਹੋਇਆ। ਜਿਹੜੇ ਕਿਸਾਨ ਨੇ ਪਰਾਲੀ ਨੂੰ ਅੱਗ ਹੀ ਨਹੀਂ ਲਾਈ, ਜਿਹਦੇ ਕੋਲੇ ਜ਼ਮੀਨ ਘੱਟ ਆ ਤੇ ਉਦੋਂ ਵੱਧ ਜ਼ਮੀਨ ਦਾ ਜੁਰਮਾਨਾ ਕਰਤਾ ਕਿ ਤੁਸੀਂ ਅੱਗ ਲਾਈ ਹੈ। ਪੂਰਾ ਮਾਮਲਾ ਜਾਣਦੇ ਹਾਂ ਕੀ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਪੂਰਾ ਮਾਮਲਾ ਕੀ ਹੋਇਆ ਜੀ?
ਮੈਂ ਬਲਵਿੰਦਰ ਸਿੰਘ ਮੱਤਾ, ਭਾਰਤੀ ਕਿਸਾਨ ਯੋਜਨਾ ਉਗਰਾਹਾਂ ਜ਼ਿਲ੍ਹਾ ਮੀਤ ਪ੍ਰਧਾਨ।
ਜੀ।
ਮੇਰੇ ਪਿੰਡ ਮੱਤਾ ਦੇ ਵਿੱਚ ਸਰਦਾਰ ਜਰਨੈਲ ਸਿੰਘ, ਇਹ ਖੇਤ ਦੇ ਵਿੱਚ ਇਹਨਾਂ ਮਕਾਨ ਹੈ ਜੀ।
ਹੂੰ।
ਇੱਕ ਕਿੱਲੇ ਦਾ ਇਹਨਾਂ ਨੂੰ ਜੁਰਮਾਨਾ ਪੈ ਗਿਆ ਚੌਦਾਂ ਤਰੀਕ ਨੂੰ ਇਸੇ ਨੂੰ।
ਹੂੰ।
ਇਹਨਾਂ ਦੇ ਜਿਹੜਾ ਖੇਤ ਹੈ, ਜਿਹੜੇ ਕਿੱਲੇ ਦਾ ਜੁਰਮਾਨਾ ਪਿਆ, ਉਹਦੇ ਵਿੱਚ ਚਾਰ ਕਨਾਲਾਂ ਦੇ ਵਿੱਚ ਇਹਨਾਂ ਮਕਾਨ ਰਹਿ ਰਹੇ ਆ। ਚਾਰ ਕਨਾਲਾਂ ਜਿਹੜਾ ਬਾਕੀ ਹੈ ਉਹ ਪਰਾਲੀ ਨੂੰ ਸਾੜਿਆ ਨਹੀਂ, ਸੁਪਰ ਸੀਡਰ ਨਾਲ ਕਣਕ ਬੀਜ ਕੇ ਉਹ ਕਣਕ ਵੀ ਐਡੀ ਡੁੱਗਰੀ ਖੜੀ ਹੈ ਮੌਕੇ ਤੇ।
ਠੀਕ ਹੈ।
ਹੁਣ ਮੌਕੇ ਤੇ ਵੇਖੀ ਜਾ ਸਕਦੀ ਹੈ। ਇਹਨਾਂ ਦੇ ਰਾਜ ਮਿਸਤਰੀ ਲੱਗੇ ਮਕਾਨ ਬਣਾ ਰਹੇ ਹੋਰ ਵੀ।
ਜੀ।
ਇਹਨਾਂ ਨੇ ਦੀਵਾਲੀ ਤੋਂ ਪਹਿਲਾਂ ਮਕਾਨ ਦੀ ਸਫਾਈ ਕੀਤੀ ਹੈ। ਸਫਾਈ ਕਰਕੇ ਕੁਛ ਮਾੜਾ ਮੋਟਾ ਜਿਹੜੇ ਉਹ ਗੱਟੇ ਹੁੰਦੇ ਆ ਸੀਮੈਂਟ ਵਾਲੇ ਵੀ ਸਫਾਈ ਕਰਕੇ ਮੌਕੇ ਤੇ ਕੋਈ ਪਟਾਕੇ ਛਾਕੇ ਕੋਈ ਨੁਕਸਾਨ ਨਾ ਹੋਵੇ, ਉਹਨੂੰ ਮਗਰਲੇ ਪਾਸੇ ਸਾੜ ਕੇ ਇੱਟਾਂ ਚੱਠਾ ਪਿਆ।
ਹੂੰ। ਜੀ।
ਉਹ ਇੱਟਾਂ ਚੱਠੇ ਕੋਲੇ ਫੜ ਕੇ ਉਹਨਾਂ ਨੇ ਇਹਨਾਂ ਨੇ ਮਤਲਬ ਬੱਚਿਆਂ ਨੇ ਜਾਂ ਕਿਵੇਂ ਇਹਨਾਂ ਨੇ ਉਹ ਥੋੜ੍ਹਾ ਜਿਹਾ ਸਾੜਤਾ।
ਜੀ।
ਇਹਨਾਂ ਦੀ ਲੋਕੇਸ਼ਨ ਪਤਾ ਨਹੀਂ ਕਿੱਥੇ ਆਈ ਹੈ, ਸਾਨੂੰ ਨਹੀਂ ਪਤਾ, ਪਰ ਉਹ ਲੋਕੇਸ਼ਨ ਲੱਭਦੇ ਲੱਭਦੇ ਲੋਕੇਸ਼ਨ ਨਾ ਲੱਭੀ।
ਹੂੰ। ਹੂੰ।
ਅਖੀਰ ਮੌਕੇ ਤੇ ਇਹਨਾਂ ਨੇ ਆਪਦਾ ਮਾਸ ਬਚਾਉਣ ਦੀ ਖਾਤਰ ਉਹਨਾਂ ਦੀ ਜਿਹੜੀ ਉਹ ਪਾਈ ਸੀ ਧੂਈ ਵਾਂਗੂ ਪਾਈ ਸੀ ਛੋਟੀ ਜਿਹੀ ਬਿਲਕੁਲ, ਉਹਦੀ ਫੋਟੋ ਲੈ ਕੇ ਉਹਦੇ ਪੰਜ ਹਜ਼ਾਰ ਰੁਪਇਆ ਜੁਰਮਾਨਾ ਤੇ ਥੋਪਿਆ ਗਿਆ।
ਠੀਕ ਹੈ।
ਉਹ ਬਿਲਕੁਲ ਨਜਾਇਜ਼ ਥੋਪਿਆ ਗਿਆ। ਇੱਕ ਪਾਸੇ ਜਿਹੜਾ ਕਿਸਾਨ ਉਹ ਮੰਡੀਆਂ 'ਚ ਰੋਲ ਰਿਹਾ, ਉਹਦਾ ਝੋਨਾ ਸਰਕਾਰ ਖਰੀਦ ਨਹੀਂ ਰਹੀ, ਉੱਥੇ ਮੁਕਚ ਨਹੀਂ ਆ ਰਿਹਾ ਕਿਉਂਕਿ ਸੈੱਲ ਹੋ ਗਈ ਹੈ। ਦੂਜੇ ਪਾਸੇ ਨਾ ਸਾਨੂੰ ਡੀਏਪੀ ਮਿਲ ਰਹੀ ਹੈ, ਜਿਹੜੀ ਹੁਣ ਪਰਾਲੀ ਹੈ ਉਹਦਾ ਵੈਸੇ ਨਹੀਂ ਸੜ ਰਹੀ ਗੀ। ਇਸ ਕਰਕੇ ਇਹਨਾਂ ਨੂੰ ਨਜਾਇਜ਼ ਜੁਰਮਾਨਾ ਪਾਇਆ ਗਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਨਜਾਇਜ਼ ਨਜਾਇਜ਼ ਜੁਰਮਾਨਾ ਪਾਇਆ ਗਿਆ ਉਹ ਗਲਤ ਪਾਇਆ ਗਿਆ। ਅਸੀਂ ਤਾਂ ਪਰਾਲੀ ਵੀ ਇਹ ਗੱਲ ਕਹੀ, ਜੇ ਪਰਾਲੀ ਸਾੜਨੀ ਸਾਡੀ ਮਜਬੂਰੀ ਹੈ, ਪਰ ਜਦੋਂ ਪਰਾਲੀ ਸਾੜੀ ਨਹੀਂ ਮੌਕੇ ਤੇ ਹੋਣੀ ਮੁੱਜਤ ਜਾ ਕੇ ਵੇਖ ਸਕਦੇ ਹਾਂ।
ਜੀ। ਹੂੰ।
ਹੁਣ ਵੀ
ਜ਼ਮੀਨ ਕਿੰਨੀ ਇਹਨਾਂ ਦੇ ਕੋਲੇ ਕੁੱਲ ਆ ਜਿਹੜੀ?
ਉਹ ਜ਼ਮੀਨ ਤਾਂ ਪਹਿਲਾਂ ਉਹਨਾਂ ਕੋਲ ਪਾਸੇ ਸਾਈਡ ਤੇ ਜੀ, ਉਹ ਇੱਕ ਕਿੱਲਾ ਹੈ ਜਿੱਥੇ ਮਕਾਨ ਹੈ।
ਠੀਕ ਹੈ, ਹਾਂ
ਉਹ ਕਿੱਲੇ ਜੋ ਮਤਲਬ ਇਹਨਾਂ ਕਿੱਲੇ ਦੇ ਪੰਜ ਹਜ਼ਾਰ ਜੁਰਮਾਨਾ ਪਾਇਆ। ਚਾਰ ਕਨਾਲ ਮਕਾਨ ਹੈ, ਚਾਰ ਕਨਾਲ ਬਾਕੀ ਕਣਕ ਉੱਗੀ ਖੜੀ ਹੈ, ਕਣਕ ਵੀ ਐਡੀ ਉੱਗੀ ਖੜੀ ਹੈ।
ਹੂੰ ਜੀ,
ਉਹ ਬਹੁਤ ਪੁਰਾਣੀ ਬੀਜੀ ਹੈ, ਸੁਪਰ ਸੀਡਰ ਨਾਲ ਬੀਜੀ, ਕੋਈ ਪਰਾਲੀ ਨਹੀਂ ਸਾੜੀ ਤੇ ਕੋਈ ਨਹੀਂ, ਮਤਲਬ ਪਰਾਲੀ ਸਾੜੀ ਨਹੀਂ।
ਕਿਰਾਏ ਤੇ ਬਜਾਈ, ਕਿਰਾਏ ਤੇ ਬਜਾਈ ਹੋਵੇ।
ਇਸ ਕਰਕੇ ਅਸੀਂ ਕਹਿੰਦੇ, ਅਸੀਂ ਤਾਂ ਕਹਿੰਦੇ ਵਿਰੋਧ ਕਰਦੇ ਵੀ ਜਿਹੜੀ ਮਤਲਬ ਸਾਡੀ ਮਜਬੂਰੀ ਹੈ ਪਰਾਲੀ ਸਾੜਨ ਤੇ, ਅਸੀਂ ਤਾਂ ਉਹਦਾ ਵਿਰੋਧ ਕਰਦੇ ਕਰਦੇ ਇਹ ਨਵਾਂ ਸੱਪ ਕੱਢਤਾ ਇਹਨਾਂ ਦੇ ਅਫਸਰਾਂ ਨੇ ਵੀ ਜਿਹੜਾ ਪਰਾਲੀ ਸਾੜਨ ਤੋਂ ਬਿਨਾਂ ਇਹਨਾਂ ਦੇ ਨਜਾਇਜ਼ ਪੰਜ ਹਜ਼ਾਰ ਰੁਪਇਆ ਜੁਰਮਾਨਾ ਕੀਤਾ।
ਹੂੰ
ਅਸੀਂ ਐਸਡੀਐਮ ਸਾਹਿਬ ਨੂੰ ਮਿਲਣ ਆਏ ਸੀ, ਹੁਣ ਐਸਡੀਐਮ ਸਾਹਿਬ ਅਜੇ ਆਏ ਨਹੀਂ, ਇੱਕ ਵੱਜ ਗਿਆ। ਦਫ਼ਤਰ ਕਹਿੰਦੇ ਆ ਦਸ ਵਜੇ ਦਾ ਖੁੱਲ੍ਹਦਾ, ਪਰ ਐਸਡੀਐਮ ਸਾਹਿਬ ਹਜੇ ਵੀ ਗੈਰ ਹਾਜ਼ਰ ਹੈ। ਅਸੀਂ ਉਹਨਾਂ ਨੂੰ ਮਿਲਾਂਗੇ ਅੱਜ, ਇਹ ਮੰਗ ਰੱਖਦੇ ਹਾਂ ਵੀ ਉਹ ਜਿਹੜਾ ਜੁਰਮਾਨਾ ਇਹਨਾਂ ਪਾਇਆ ਉਹ ਰੱਦ ਕੀਤਾ ਜਾਵੇ। ਕਿਉਂ
ਕੀ ਲੱਗਦਾ ਵੀ ਜਦੋਂ ਬਿਨਾਂ ਅੱਗ ਲਾਏ ਤੋਂ ਪਰਚੇ ਹੋ ਰਹੇ ਆ, ਫਿਰ ਅੱਗ ਹੀ ਲਾ ਲੈਂਦੇ ਇਹਦੇ ਨਾਲੋਂ ਚੰਗਾ ਸੀ ਤਾਂ।
ਹਾਂਜੀ, ਇਸ ਤਾਂ ਕਹਿੰਦੇ ਫਿਰ ਅਸੀਂ ਅੱਗ ਹੀ ਲਾ ਲੈਂਦੇ।
ਹਾਂ
ਜੇ ਅਸੀਂ ਅੱਗ ਲਾ ਲੈਂਦੇ ਫਿਰ ਸਾਨੂੰ ਕੋਈ ਦੁੱਖ ਕੋਈ ਨਹੀਂ ਸੀਗਾ ਵੀ ਚਲੋ ਅਸੀਂ ਅੱਗ ਲਾਈ ਹੈ, ਜੁਰਮਾਨਾ ਭੁਗਤਾਂਗੇ, ਫਿਰ ਵੀ ਜਾਂ ਕੋਈ ਸਾਡੀ ਅਸੀਂ ਅੱਗੇ ਜਥੇਬੰਦੀ ਜੋ ਫੈਸਲਾ ਕਰਾਂਗੇ। ਪਰ ਬਿਨਾਂ ਅੱਗ ਲਾਈ ਤੋਂ ਜਿਹੜਾ ਸਾਡੀ ਬਾਂਹ ਨੂੰ ਵਟਾ ਦੇ ਰਹੇ ਆ, ਹੁਣ ਸਾਨੂੰ ਜਾਣ ਬੁੱਝ ਕੇ ਸਾਨੂੰ ਪਰੇਸ਼ਾਨ ਕਰਦੇ ਆ। ਅਸੀਂ ਕਹਿੰਦੇ ਝੋਨਾ ਖਰੀਦੋ, ਪਰ ਝੋਨਾ ਖਰੀਦਿਆ ਨਹੀਂ ਜਾ ਸਕਦਾ, ਨਾ ਚੁਕਾਈ ਹੋ ਰਹੀ ਹੈ, ਤੇ ਉਹਨੂੰ ਬਾਂਹ ਨੂੰ ਸਾਡਾ ਵਟਾ ਦੇ ਕੇ ਪੁੱਠਾ ਗੇੜਾ ਦੇ ਰਹੇ ਆ ਕਿ ਬਿਨਾਂ ਪਰਾਲੀ ਸਾੜੇ ਤੋਂ ਵੀ ਸਾਨੂੰ ਜੁਰਮਾਨਾ ਪਾਇਆ ਜਾ ਰਿਹਾ।
ਹੂੰ ਆ ਤੁਹਾਡੇ ਕੋਈ ਆਸੇ-ਪਾਸੇ ਹੋਰ ਕਿਸੇ ਨੇ ਸਾੜੀ ਸੀ ਪਰਾਲੀ ਜੀ?
ਨਾ ਜੀ, ਕੁਛ ਨਹੀਂ, ਉਵੇਂ ਪਰਾਲੀ ਪਈ ਸਾਰਾ ਕੁਛ। ਉਧਰਲੇ ਦੂਜੇ ਪਾਸੇ ਭੌਂਕਦੇ ਫਿਰੇ, ਭੁੱਜੇ ਫਿਰੇ ਆ।
ਹੂੰ
ਖੀਰ ਇਹਨਾਂ ਨੂੰ ਕਿਤੋਂ ਕੁਛ ਨਹੀਂ ਲੱਭਿਆ।
ਹੂੰ
ਖੀਰ ਉਹ ਸੁਆਹ ਦੀ ਢੇਰੀ ਵੇਖ ਕੇ ਇੱਟਾਂ ਦੇ ਚੱਠੇ ਪਏ, ਹਾਲੇ ਵੀ ਮੌਜੂਦਾ ਪਏ ਚੱਠੇ, ਉਹਨਾਂ ਦੇ ਨਾਲ ਪਾਈ ਉਹ ਧੂੰਆਂ ਧੂੰਆਂ ਵੇਖ ਕੇ, ਸੁਆਹ ਜੀ ਵੇਖ ਕੇ ਉਹਦੀ ਫੋਟੋ ਖਿੱਚ ਕੇ ਇਹਨਾਂ ਨੇ ਪਾਤੀ।
ਹੂੰ ਠੀਕ ਹੈ।
ਮੈਂ ਆਖਿਆ ਵੀ ਬਾਈ ਮਿਹਨਤ ਆ ਮੇਰੀ ਮੇਰੀ ਇਹ ਸਾਡਾ ਪਹਿਲਾਂ ਦਾ ਪਿਆ, ਦੀਵਾਲੀ ਤੋਂ ਪਹਿਲਾਂ ਦਾ ਸਾਰਾ ਕੁਛ ਉੱਥੋਂ ਸਾੜਿਆ, ਕੂੜਾ ਕੱਟ ਖਣੀ ਲੇਬਰ ਵਾਲੇ ਸਿੱਟਤੀ, ਉਹਦੇ ਖਣੀ ਕਿਸੇ ਪਟਾਕੇ ਚਲਾਏ ਸੀ, ਉਹਦੇ ਬੱਚਿਆਂ ਨੇ ਸਿੱਟਤੀ ਉੱਥੇ ਕੁਛ।
ਹੂੰ ਜੀ। ਹੂੰ
ਉਦੋਂ ਦਾ ਹੈਗਾ, ਹੁਣ ਤਾਂ ਮੌਜੂਦਾ ਅੱਗ ਹੀ ਹੈ ਨਹੀਂ ਗੇ।
ਹੂੰ
ਉਹਨੇ ਮੰਨੀ ਨਹੀਂ ਗਾ, ਸਾਨੂੰ ਸਾਡੀ ਤਾਂ ਮਜਬੂਰੀ ਹੈ।
ਤੁਸੀਂ ਜਿਹੜੀ ਤੁਸੀਂ ਮਤਲਬ ਸਿੱਧੀ ਬਿਜਾਈ ਕੀਤੀ ਹੈ ਕਣਕ ਦੀ?
ਨਾ ਸੁਪਰ ਸੀਡਰ ਨਾਲ ਕਿਰਾਏ ਤੇ ਬਜਾਈ ਹੈ, ਪੱਚੀ ਸੌ ਪੱਚੀ ਸੌ ਰੁਪਈਆ ਦੇ ਕੇ ਬਜਾਈ, ਮੌਕਾ ਵੇਖਿਆ ਜਾਵੇ।
ਸੁਪਰ ਸੀਡਰ ਨਾਲ ਬੀਜੀ ਹੋਈ ਹੈ ਕਿਰਾਏ ਤੇ। ਠੀਕ ਹੈ, ਉਹ ਖਰਚਾ ਵੀ ਤੁਹਾਨੂੰ ਪੈ ਗਿਆ, ਜੁਰਮਾਨਾ ਵੀ ਉੱਤੋਂ ਪਾਤਾ।
ਹਾਂਜੀ, ਉਹ ਮੈਂ ਪੈਸੇ ਹੀ ਅੱਜ ਲੈਣਾ, ਅਗਲੇ ਨੇ ਕਿਰਾਇਆ ਲੈਣਾ ਹੀ ਲੈਣਾ, ਇਸ ਗੱਲ ਦਾ ਕੋਈ ਸ਼ੱਕ ਨਹੀਂ ਗਾ।
ਹਾਂ ਹੂੰ ਤੁਸੀਂ ਤਾਂ ਚਲੋ ਕੁਦਰਤ ਦਾ ਚੰਗਾ ਸੋਚਿਆ ਕਿ ਅੱਗ ਨਾ ਲਾਈਏ ਹਨਾ, ਬਚਾਈਏ।
ਮੌਕਾ ਵੇਖ, ਹਾਂਜੀ ਹਾਂ ਹਾਂਜੀ ਹਾਂਜੀ ਮੌਕਾ ਵੇਖ ਕੇ ਸ- ਹੁਣ ਜਾ- ਮੌਕਾ ਵੇਖ ਸਕਦਾ, ਚਾਰ ਕਨਾਲ ਦੇ ਮਕਾਨ ਆ ਮੇਰਾ
ਹੂੰ ਹੂੰ ਜਿਵੇਂ ਤੁਸੀਂ ਤਾਂ ਕਿਹਾ ਕਿ ਅੱਗ ਲਾਵਾਂਗੇ ਧੂੰਆਂ ਹੋਊਗਾ ਹਨਾ, ਬਿਮਾਰੀ, ਤੁਸੀਂ ਚੰਗਾ ਸੋਚਿਆ ਪਰ ਤੁਹਾਨੂੰ ਹੂੰ
ਬਸ ਜੀ। ਹਾਂਜੀ ਹਾਂਜੀ ਹਾਂ, ਸਾਡਾ ਆਪਦਾ ਘਰ ਆ, ਇਹ ਮਕਾਨ ਆ ਕੋਲ ਆ ਜੀ। ਅਸੀਂ ਅੱਗ ਬੂਟੇ ਵੀ ਖੜੇ, ਸਾਰਾ ਕੁਝ ਹੈਗਾ, ਮਿਸਤਰੀ ਕੰਮ ਕਰੀ ਜਾਂਦੇ ਉਦੋਂ ਦੇ ਦੀਵਾਲੀ ਤੋਂ ਮਗਰੋਂ ਦੇ ਮਿਸਤਰੀ ਖੜੇ, ਉਹਨਾਂ ਤੋਂ ਪੁੱਛਿਆ ਜਾਵੇ ਵੀ ਇਹਨਾਂ ਨੇ ਅੱਗ ਲਾਈ ਹੈ ਕਿ ਨਹੀਂ ਲਾਈ ਕਿਸੇ ਨੇ।
ਹੂੰ ਹੂੰ ਜੁਰਮਾਨਾ ਬਿਨਾਂ ਅੱਗ ਤੋਂ ਹੀ ਹੋ ਗਿਆ।
ਹੁਣ ਜਾ ਕੇ ਮੌਕੇ ਤੇ ਪੁੱਛ ਸਕਦੇ ਆ। ਹਾਂ, ਬਿਨਾਂ ਤੋਂ ਹੀ ਉਹਨੇ ਲੋਕੇਸ਼ਨ ਪਾਤੀ ਆ ਤਾਂ ਮੈਂ ਤਾਂ ਪਾਉਣੀ ਪਾਉਣੀ ਸੀਗੀ।
ਹੂੰ ਹੂੰ ਠੀਕ ਹੈ
ਹੋਰ ਪਾਸੇ ਭੌਂਕਦੇ ਫਿਰੇ, ਉੱਥੇ ਲੋਕੇਸ਼ਨ ਸੀ, ਉੱਥੇ ਗਏ ਨਹੀਂ, ਉੱਥੇ ਕੁਛ ਨਹੀਂ ਮਿਲਿਆ ਇਹਨਾਂ ਨੂੰ।
ਜੀ।
ਖੀਰ ਜਾਂਦੇ ਜਾਂਦੇ ਉਹਨੇ ਆਖਿਆ ਮੈਂ ਆਪਦਾ ਕੇਸ ਤਾਂ ਪੂਰਾ ਕਰ ਜਾ।
ਹੂੰ ਹੂੰ ਕੀ ਲੱਗਦਾ ਜਿਵੇਂ ਇੰਨੀ ਛੇਤੀ ਤੁਹਾਡੇ ਕੋਲੇ ਲੋਕੇਸ਼ਨ ਲਿਖ ਕੇ ਆ ਗਏ, ਇਹ ਝੋਨਾ ਨਹੀਂ ਦਿਖਿਆ ਮੰਡੀਆਂ ਵਿੱਚ ਪਿਆ, ਉੱਥੇ ਨਹੀਂ ਆਉਂਦਾ ਕੋਈ ਜਲਦੀ?
ਆਹ ਗੱਲ ਬਣੀ ਆ। ਇਹ ਸਾਰਾ ਕੁਝ ਪਤਾ ਨਹੀਂ, ਮੈਂ ਅਸੀਂ ਕਿਹੜਾ ਗਏ, ਹੁਣ ਖੇਤ 'ਚ ਬੈਠਾ, ਮੈਥੋਂ ਜਾਣ ਜਾਂ ਮੈਂ ਤਾਂ ਬਲੱਡ ਦਾ ਮਰੀਜ਼ ਹਾਂ,
ਹੂੰ ਜੀ।
ਮੈਂ ਤਾਂ ਰਾਤ ਦੀਆਂ ਗੋਲੀਆਂ ਲਈ ਜਾਂਦਾ। ਕੱਲ੍ਹ ਦਾ ਪਤਾ ਲੱਗਿਆ ਮੈਨੂੰ ਵੀ ਆਹ ਗੱਲ ਬਣ ਗਈ।
ਜਿਵੇਂ ਇਹਨਾਂ ਨੇ ਉਹਦੇ ਤੇ ਸੁਪਰ ਸੀਡਰ ਨਾਲ ਉਹ ਖਰਚਾ ਵੱਖਰਾ ਕੀਤਾ ਕਿ ਚਲੋ ਅੱਗ ਨਾ ਲਾਈ ਜਾਵੇ, ਪਰ ਆ ਉਲਟਾ ਉਹਦੇ ਉਹਦੇ ਬਾਵਜੂਦ ਵੀ ਜੁਰਮਾਨਾ ਕਰਦੇ ਨੇ, ਇਹਨੂੰ ਕਿਵੇਂ ਦੇਖਦੇ?
ਵੇਖੋ ਜੀ, ਇਹ ਪਰਿਵਾਰ ਪੜ੍ਹਿਆ ਲਿਖਿਆ, ਇਹਨੇ ਬੱਚੇ ਪੜ੍ਹੇ ਲਿਖੇ ਆ, ਮੁਲਾਜ਼ਮ ਇਹਨਾਂ ਦੇ ਬੇਟਾ ਇੱਕ ਫੌਜ ਦੇ ਵਿੱਚ ਹੀ ਆ, ਰਿਟਾਇਰ ਹੋਏ ਹੋਏ ਆ, ਪਰ ਇਹ ਸੂਝਵਾਨ ਬੰਦੇ ਹੋਣ ਕਰਕੇ ਇਹਨਾਂ ਨੇ ਸਾੜੀ ਨਹੀਂ ਪਰਾਲੀ ਸੁਪਰ ਸੀਡ ਨਾਲ ਵਜਾਈ, ਪੱਚੀ ਸੌ ਰੁਪਇਆ ਕਿਰਾਇਆ ਦੇ ਕੇ ਨਾ ਵਜਾਈ, ਇਸੇ ਕਰਕੇ ਵੀ ਸਾਡਾ ਘਰ ਹੈ, ਖੇਤ ਦੇ ਵਿੱਚ ਬੈਠੇ ਆ, ਘਰ ਦੇ ਮਤਲਬ ਧੂੰਆਂ ਹੋਣ ਦੀ ਵਜ੍ਹਾ ਇਹਨਾਂ ਦਾ ਇਸ ਗੱਲ ਤੇ ਵੀ ਧੂੰਆਂ ਸੀ ਨਾ ਹੋਵੇ, ਤੇ ਪਰ ਆ ਉਲਟਾ ਸਾਨੂੰ ਉਹ ਕਹਿੰਦੇ ਵੀ ਵੀ ਉਹ ਤਾਂ ਕਿਤੇ ਹੋਰ ਕਿਤੇ ਲੋਕੇਸ਼ਨ ਆਈ ਸੀਗੀ, ਉਹ ਦਿਸੀ ਨਹੀਂ ਇਹਨਾਂ ਨੂੰ, ਉਹ ਨਹੀਂ ਕੁਛ ਮਿਲਿਆ ਤੇ ਲਿਆ ਕੇ ਜਾਂਦੇ ਉਹਦੇ ਪਈ ਦੇ ਉੱਤੇ ਤੇ ਇਹ
ਹੂੰ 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 ਹੂੰ
ਪਈ ਦੇ ਰਸਤੇ ਦੇ ਉੱਤੇ ਨਾਲ ਚੱਠਿਆਂ ਦੇ ਇੱਟਾਂ ਦੇ ਚੱਠੇ ਮੌਜੂਦ ਤਾਂ ਪਏ ਆ ਹਲੇ।
ਪਈ ਦੇ ਉੱਤੇ ਰਸਤੇ ਦੇ ਉੱਤੋਂ ਤੇ ਇਹਨਾਂ ਦੀ ਉਹ ਬਸ ਇੰਨਾ ਕਿ ਸਿਰਫ ਇੰਨਾ ਹੀ ਉਹਦਾ ਪਾ ਕੇ ਤੇ ਕਹਿੰਦਾ ਅਸੀਂ ਤਾਂ ਆਪਦਾ ਕੇਸ ਪੂਰਾ ਕਰਨੇ, ਕੇਸ ਪੂਰਾ ਕਰਕੇ ਸਰਕਾਰ ਸਾਡੇ ਦਬਾਅ ਪਾ
ਜੀ
ਆਹ ਗੱਲ ਆ ਜਵਾਬ ਦਿੱਤਾ ਉਹਨੇ,
ਰਹੀ ਹੈ।
ਹਾਂਜੀ,
ਆ ਜਵਾਬ ਦਾ ਮੈਂ ਤਾਂ ਕੇਸ ਲੈਣਾ ਹੀ ਲੈਣਾ ਸੀ, ਆ ਦਿੱਤਾ ਉਹਨੇ।
ਠੀਕ ਹੈ ਵੀ ਉਹਨਾਂ ਨੂੰ ਉੱਤੋਂ ਆਇਆ ਤੇ ਉਹਨਾਂ ਨੇ ਉਵੇਂ ਕਰਤਾ ਜਿਵੇਂ
ਮੈਂ ਮੈਂ ਹਾਂ ਆਖੇ
ਹਾਂਜੀ,
ਕੁਝ ਕੁਝ ਵੀ ਨਹੀਂ।
ਲੋਕੇਸ਼ਨ ਆਈ ਜਾਂਦੀ, ਮੈਂ ਲੋਕੇਸ਼ਨ ਆ ਥਾਂ ਜਾਓ ਖਾਂ ਜਿੱਥੇ ਹੈਗੀ ਉੱਥੇ, ਉੱਥੇ ਕਰੋ ਤੁਸੀਂ, ਉੱਥੇ ਕੁਛ ਨਹੀਂ ਮਿਲਿਆ ਉਹਨਾਂ ਨੂੰ।
ਹਾਂ ਹੂੰ ਹੂੰ
ਉਹ ਨਾਲ ਦਾ ਨੋ ਆਖੀ ਜਾਂਦਾ ਨੋ ਬਈ ਕੁਛ ਨਹੀਂ ਇੱਥੇ, ਕੁਛ ਨਹੀਂ ਇੱਥੇ।
ਠੀਕ ਹੈ, ਫੇਰ ਵੀ ਪਤਾ ਇਹ ਜਾਣਬੁੱਝ ਕੇ ਤੰਗ ਕਰਦੇ ਫਿਰ ਕਿਸਾਨਾਂ ਨੂੰ, ਕੀ ਲੱਗਦਾ?
ਹਾਂ, ਫਿਰ ਹੀ ਪਤਾ ਜਾਣ ਜਾਣ ਬੁੱਝ ਕੇ ਹੋ ਗਿਆ, ਜਾਣ ਬੁੱਝ ਕੇ ਮਜਬੂਰੀ ਹੋ ਗਿਆ।
ਬਿਲਕੁਲ ਜੀ, ਜਾਣ ਬੁੱਝ ਕੇ ਸਾਨੂੰ, ਕਿਉਂਕਿ ਕਿਸਾਨ ਮੰਡੀਆਂ 'ਚ ਨਾ ਜਾਣ, ਸਾਨੂੰ ਪਰਾਲੀ 'ਚ ਉਲਝਾ ਰਹੇ ਆ ਵੀ ਮੰਡੀਆਂ ਦਾ ਅਸੀਂ ਰੌਲਾ ਪਾ ਰਹੇ ਵੀ ਸਾਡੇ ਝੋਨਾ ਚੱਕਿਆ ਜਾਵੇ, ਅੱਜ ਤਰੀਕ ਬਹੁਤ ਹੋ ਗਈ ਆ, ਉਹ ਸੈੱਲ ਮਾਰੇ ਜਿਹੜੀ ਉਹਦਾ ਮੁਕਚਰ ਵਧੀ ਜਾਂਦਾ ਵੀ ਅਸੀਂ ਕਣਕਾਂ ਹੀ ਬੀਜਣੀਆਂ, ਪਰ ਸਾਨੂੰ ਉਸ ਪਾਸੇ ਉਲਝਾਇਆ ਜਾ ਰਿਹਾ ਜਾਣ ਬੁੱਝ ਕੇ। ਇੱਕ ਪਾਸੇ ਸਰਕਾਰ ਕਹਿੰਦੀ ਸੀ ਕਿਸਾਨਾਂ ਦੀ ਸਰਕਾਰ ਹੈ, ਪਰ ਉਹ ਕਿਸਾਨਾਂ ਦੀ ਸਰਕਾਰ ਨਹੀਂ, ਕਿਸਾਨਾਂ ਦੀ ਦੁਸ਼ਮਣ ਸਰਕਾਰ ਹੈ। ਸਾਡੇ ਕਿੜ ਕੱਢੀ ਜਾ ਰਹੀ ਹੈ ਪੁਰਾਣੀ ਇਹ ਉੱਨੀ ਸੌ ਜਿਹੜੀ ਅਸੀਂ ਸੰਘਰਸ਼ ਲੜ ਕੇ ਆਏ ਹਾਂ, ਇਸ ਕਰਕੇ ਇਹ ਨਜਾਇਜ਼ ਸਾਨੂੰ ਪਰੇਸ਼ਾਨ ਕਰ ਰਹੀ ਹੈ, ਇਹਨਾਂ ਨਜਾਇਜ਼ ਜੁਰਮਾਨਾ ਪਾਇਆ, ਅਸੀਂ ਉਹ ਮੰਗ ਕਰਦੇ ਕਿ ਵੀ ਰੱਦ ਰੱਦ ਕੀਤਾ ਜਾਵੇ।
ਮੌਕਾ ਦੇਖਿਆ ਇਸ ਟਾਈਮ ਤੇ ਮੌਕਾ ਦੇਖਿਆ ਜਾ ਸਕਦਾ।
ਹਾਂ ਇੱਕ ਹਾਂਜੀ
ਸੇਢੇ ਵਾਲਾ ਸਾਹਿਬ ਫੈਕਟਰੀ ਆ ਸੇਢੇ ਵਾਲੇ, ਉਹ ਚੌਵੀ ਘੰਟੇ ਧੂੰਆਂ ਕੱਢੀ ਜਾਂਦੀ ਆ, ਉਹ ਨਹੀਂ ਦਿੰਦੀ, ਉਹਦਾ ਕਿਉਂ ਨਹੀਂ ਚਲਾਨ ਕਰਦੇ?
ਜੀ।
ਇਹ ਬਸ ਕਿ ਛੋਟੇ ਕਿਸਾਨਾਂ ਨੂੰ ਹੀ ਆ ਵੀ ਜਿਹੜੇ ਗਰੀਬ ਕਿਸਾਨ ਆ ਵੀ ਉਹਨਾਂ ਨੂੰ ਤੰਗ ਕਰ ਰਹੇ ਬਿਲਕੁਲ।
ਹਾਂ, ਜਿਵੇਂ ਮੰਨ ਲਓ ਤੁਸੀਂ ਤਾਂ ਅੱਗ ਨਹੀਂ ਲਾਈ, ਪਰ ਜੇ ਲਾਉਂਦੇ ਵੀ ਉਹ ਮਜਬੂਰੀ ਹੈ, ਉਹਦਾ ਹੱਲ ਕੱਢਿਆ ਸਰਕਾਰ ਨੇ ਹੁਣ ਤੱਕ? ਇਹ ਕਹਿੰਦੇ ਅਸੀਂ ਮਸ਼ੀਨਾਂ ਦੇ ਰਹੇ ਹਾਂ, ਅਸੀਂ ਆਹ ਕੁਝ ਦੇ ਰਹੇ ਹਾਂ।
ਬਿਲਕੁਲ ਜੀ, ਬਿਲਕੁਲ ਜੀ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਸਾਡੇ ਪਿੰਡ ਗਏ ਸੀਗੇ ਵੀ ਪਰਾਲੀ ਦਾ ਆਪਾਂ ਹੱਲ ਕੱਢਣ ਵਾਸਤੇ। ਮੌਕੇ ਤੇ ਮੈਂ ਮੌਜੂਦ ਸੀ ਕੋਲੇ, ਮੈਂ ਆਖਿਆ ਜੀ ਮੇਰੇ ਪਿੰਡ ਪੰਤਾਲੀ ਸੌ ਪੰਜ ਹਜ਼ਾਰ ਏਕੜ ਜ਼ਮੀਨ ਹੈ ਤੇ ਸਾਡੀ ਸੁਸਾਇਟੀ ਦੇ ਵਿੱਚ ਇੱਕ ਸੁਪਰ ਸੀਡਰ ਹੈ, ਉਹ ਦਿਹਾੜੀ ਦੇ ਵਿੱਚ ਸਿਰਫ ਅੱਠ ਜਾਂ ਦਸ ਕਿੱਲੇ ਬੀਜ ਸਕਦਾ ਹੈ, ਤੇ ਤੁਸੀਂ ਵੇਖ ਲਓ ਵੀ ਪੰਜ ਹਜ਼ਾਰ ਏਕੜ ਕਿਵੇਂ ਬੀਜੂਗਾ। ਮੇਰੇ ਪਿੰਡ ਕੋਈ ਗੱਠਾਂ ਵਾਲੀ ਮਸ਼ੀਨ ਨਹੀਂ ਆਪਦੇ ਪਿੰਡ 'ਚ। ਅਸੀਂ ਇਹ ਗੱਲ ਕਹੀ ਸੀਗੀ ਵੀ ਸਾਡੇ ਪਿੰਡ ਦੀ ਪਰਾਲੀ ਤੁਸੀਂ ਜਿੱਥੇ ਮਰਜ਼ੀ ਗੱਠਾਂ ਬਣਾ ਲਓ, ਚੁਕਾ ਲਓ, ਸਾਨੂੰ ਕੋਈ ਇਤਰਾਜ਼ ਨਹੀਂਗਾ, ਬਣਾਓ ਤਾਂ ਸਹੀ, ਚੁਕਾਓ। ਕੋਈ ਸਾਡੇ ਪਿੰਡ ਸਾਧਨ ਨਹੀਂ ਦਿੱਤਾ, ਕੋਈ ਮਸ਼ੀਨ ਨਹੀਂ ਦਿੱਤੀ, ਬਿਲਕੁਲ ਪਾਸੇ ਦਿੱਤੀਆਂ ਹੋਣਗੀਆਂ ਸਾਨੂੰ ਕੋਈ ਪਤਾ ਨਹੀਂ, ਪਰ ਉਸ ਪਾਸੇ ਕੋਈ ਧਿਆਨ ਨਹੀਂ।
ਜੀ।
ਅਸੀਂ ਐਸਡੀਐਮ ਸਾਹਿਬ ਨੂੰ ਇਹ ਗੱਲ ਕਹੀ ਸੀ ਤੁਸੀਂ ਮੰਡੀ ਸਾਡੇ ਨਾਲ ਚੱਲੋ, ਨਾਲ ਤਹਿਸੀਲਦਾਰ ਸਾਹਿਬ ਸੀ ਮੌਕੇ ਤੇ, ਅਸੀਂ ਕਿਹਾ ਮੰਡੀ ਚੱਲੋ, ਸਾਡੇ ਨਾਲ ਵਾਅਦਾ ਕੀਤਾ ਮੰਡੀ ਚੱਲਦੇ, ਅਸੀਂ ਕਿਹਾ ਮੰਡੀ ਝੋਨਾ ਵੇਖੋ ਕੀ ਹਾਲਤ ਹੈ, ਤੁਸੀਂ ਪਰਾਲੀ ਪਿੱਛੇ ਕਹਿ ਰਹੇ ਹੋ। ਪਰ ਤਹਿਸੀਲਦਾਰ ਸਾਹਿਬ ਉੱਥੋਂ ਭੱਜ ਕੇ ਆਹ ਡੇਲਿਆਂ ਵਾਲੀ ਪਿੰਡ ਚਲੇ ਗਏ, ਸਾਡੇ ਪਿੰਡ ਮੰਡੀ 'ਚ ਵੀ ਨਹੀਂ ਜਾ ਕੇ ਹਾਦਾ ਨਾਰਾ ਮਾਰਿਆ ਵੀ ਚਲੋ ਅਸੀਂ ਤੁਹਾਨੂੰ ਜਾਂਦੇ ਹਾਂ। ਪਰ ਆਹ ਨਵਾਂ ਹੁਣ ਤੁਸੀਂ ਵੇਖੋ ਵੀ ਬਿਨਾਂ ਸਾੜੀ ਤੋਂ ਸਾਨੂੰ ਇਹ ਵੱਡਾ ਵੱਡਾ ਦੁੱਖ ਆ ਵੀ ਇੱਕ ਸਾੜੀ ਨਹੀਂ ਤੇ ਫਿਰ ਵੀ ਉਹ ਕਿਸਾਨ ਨੂੰ ਜੁਰਮਾਨਾ ਪਾ ਦੋ, ਹਾਰਟ ਦਾ ਮਰੀਜ਼ ਹੈ, ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ ਕੌਣ ਜ਼ਿੰਮੇਵਾਰ ਹੈ ਇਹਦਾ?
ਬਿਲਕੁਲ। ਹੂੰ। ਕਿੰਨੀ ਤਰੀਕ ਨੂੰ ਕੀਤਾ ਜੁਰਮਾਨਾ ਜੀ ਇਹ?
ਚੌਦਾਂ ਤਰੀਕ ਨੂੰ ਪਾਇਆ ਜੀ।
ਚੌਦਾਂ ਦਾ ਕੀਤਾ ਹੋਇਆ।
ਹਾਂਜੀ, ਇਸੇ ਨੂੰ।
ਹਾਂ, ਉਹ ਜਿਹੜੀ ਧੂਣੀ ਆ ਉਹ ਬਹੁਤ ਪੁਰਾਣੀ ਹੈ।
ਉਹ ਦੀਵਾਲੀ ਵੇਲੇ ਦੀਵਾਲੀ ਦੀ ਹੈ ਜੀ।
ਉਹਦਾ ਦਵਾਈ ਤੋਂ ਪਹਿਲਾਂ ਦਾ ਜੀ,
ਹਾਂ,
ਹਾਂ, ਮੌਕੇ ਮਿਸਤਰੀ
ਦਵਾਈ ਤੋਂ ਪਹਿਲਾਂ ਦਾ।
ਉਹ ਮਤਲਬ ਧੱਕੇ ਨਾਲ ਕੇਸ ਬਣਾਤਾ ਵੀ ਅੱਗ ਹੈਗੀ ਹੈ ਮਾੜੀ ਮੋਟੀ ਕੋਈ।
ਲੱਗੇ ਆ।
ਉਹਦਾ ਕਹਿੰਦੇ ਜੀ ਅਸੀਂ ਤਾਂ ਆਪਦਾ ਕੇਸ ਬਣਾਉਣਾ ਹੈ, ਸਾਡੇ ਹਦਾਇਤਾਂ ਹੈ ਵੀ ਕੇਸ ਵੱਧ ਤੋਂ ਵੱਧ ਬਣਾਓ ਕਿਉਂਕਿ ਕਿਸਾਨ ਨੂੰ ਦਬਾਇਆ ਜਾ ਸਕੇ।
ਹੂੰ ਹੂੰ ਜੀ।
ਹਾਂਜੀ,
ਹੁਣ ਇਸ ਤੋਂ ਬਾਅਦ ਜੇਕਰ ਨਹੀਂ ਕੋਈ ਕਾਰਵਾਈ ਹੁੰਦੀ ਜਾਂ ਨਹੀਂ ਕੋਈ ਤੁਹਾਡਾ ਮਤਲਬ ਹੱਲ ਹੁੰਦਾ ਤਾਂ ਕੀ ਕਰੋਗੇ ਇਸ ਤੋਂ ਬਾਅਦ ਜੀ?
ਅਸੀਂ ਜੀ ਅੱਜ ਇੱਕ ਵਾਰੀ ਕਿਹੜਾ ਐਸ ਡੀ ਐਮ ਸਾਹਿਬ ਨੂੰ ਮਿਲਾਂਗੇ, ਉਹਨਾਂ ਨੂੰ ਲਿਖ ਕੇ ਵੀ ਦੇਵਾਂਗੇ।
ਹੂੰ
ਜੇ ਕੋਈ ਨਾ ਹੋਇਆ ਉਸ ਤੋਂ ਬਾਅਦ ਅਗਲੇ ਸੰਘਰਸ਼ ਵਿੱਢਾਂਗੇ।
ਹੂੰ
ਸਾਡੀ ਜੋ ਪਾਰਟੀ ਦਾ ਫੈਸਲਾ ਸੀ, ਫਿਰ ਜੀ ਕੀ ਕਰਨਗੇ? ਜੁਰਮਾਨਾ ਅਸੀਂ ਭਰਨਾ ਨਹੀਂ, ਜ਼ਮੀਨਾਂ ਸਾਡੀਆਂ ਖੋਹਣ ਹੋ ਗਏ।
ਜੀ। ਹੂੰ
ਇਹ ਕਹਿੰਦੇ ਨਾ ਵੀ ਅਸੀਂ ਜ਼ਮੀਨਾਂ ਤੇ ਲਾਟ ਐਂਟਰੀ ਕਰ ਦੇਂਗੇ, ਤੇ ਸਾਡੀਆਂ ਤਾਂ ਜ਼ਮੀਨਾਂ ਪਹਿਲਾਂ ਹੀ ਸਾਡੀਆਂ ਹੋ ਗਈਆਂ, ਜਿਹੜੀਆਂ ਅਸੀਂ ਲਿਮਟਾਂ ਬਣਾਈਆਂ ਸਾਡੀਆਂ ਪਹਿਲਾਂ ਲੈਟ ਐਂਟਰੀਆਂ, ਫਿਰ ਸਾਡੀ ਜ਼ਮੀਨ ਤਾਂ ਨਹੀਂ ਖੋਹ ਕੇ ਲੈ ਜਾਣਗੇ।
ਹਾਂ ਹੂੰ
ਅਸੀਂ ਲੜਾਂਗੇ ਪੂਰਾ।
ਕੀ ਲੱਗਦਾ ਕਿਸਾਨਾਂ ਉੱਤੇ ਕਿਉਂ ਕਾਰਵਾਈ ਹੁੰਦੀ ਹੈ? ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਫੈਕਟਰੀਆਂ ਨੇ, ਇੱਕ ਨਹੀਂ ਕਈ ਫੈਕਟਰੀਆਂ ਪੰਜਾਬ ਦੇ ਜਿਹੜੀਆਂ ਲਗਾਤਾਰ ਜਿਹੜੀ ਪਰਾਲੀ ਮੰਨ ਲਓ ਗੱਠਾਂ ਵੀ ਬਣਾਉਂਦੇ ਆ, ਉਹ ਵੀ ਜਾ ਕੇ ਅੱਗ ਹੀ ਲਾਉਂਦੇ ਆ, ਉਹਨਾਂ ਉੱਤੇ ਕਿਉਂ ਨਹੀਂ ਕਾਰਵਾਈਆਂ ਹੁੰਦੀਆਂ?
ਵੇਖੋ ਜੀ, ਅਸੀਂ ਐਸ ਡੀ ਐਮ ਸਾਹਿਬ ਨੂੰ ਇੱਕ ਜਿੰਨੇ ਵੀ ਐਸ ਡੀ ਐਮ ਪਹਿਲਾਂ ਵੀ ਆਏ, ਪਿਛਲੀ ਵਾਰ ਸਾਡੀ ਮੀਟਿੰਗ ਹੁੰਦੀਆਂ ਸੀ, ਅਸੀਂ ਇਹ ਗੱਲ ਕਹਿੰਦੇ ਵੀ ਸਾਨੂੰ ਚੌਵੀ ਘੰਟੇ ਸਾਡੀ ਐਸ I T ਧੂੰਆਂ ਵੀ ਦਿੰਦੀ ਹੈ, ਸਾਡਾ ਪਾਣੀ ਵੀ ਪ੍ਰਦੂਸ਼ਿਤ ਕਰ ਰਹੀ ਹੈ, ਉਹ ਤੇ ਕਾਰਵਾਈ ਕਿਉਂ ਨਹੀਂ ਕਰ ਰਹੇ?
ਜੀ
ਆਹ ਇੱਕ ਸੇਢੇ ਦਲ ਸਿੰਘ ਵਾਲੇ ਇੱਕ ਫੈਕਟਰੀ ਲੱਗੀ ਠੰਡਿਆਂ ਦੀ, ਉਹ ਪਾਣੀ ਕਹਿੰਦਾ ਸਾਡਾ ਕਾਲੀ ਥੱਲੇ ਬੋਰ ਵੱਡੇ ਵੱਡੇ ਕਰ ਰਹੀ ਹੈ। ਉਹਨਾਂ ਦੇ ਕੋਈ, ਕਿਉਂਕਿ ਇਹ ਕਾਰਪੋਰੇਟ ਘਰਾਣਿਆਂ ਦੀਆਂ ਫੈਕਟਰੀਆਂ ਹੈ, ਕਿਉਂਕਿ ਜਿਹੜੀ ਸਰਕਾਰਾਂ ਇਹ ਸਾਰੀਆਂ ਕਾਰਪੋਰੇਟ ਘਰਾਣਿਆਂ ਨੂੰ ਉੱਚਾ ਚੱਕ ਰਹੀਆਂ, ਕਿਸਾਨ ਨੂੰ ਦੁਬਾਰਾ ਸਾਡੀ ਜ਼ਮੀਨ ਖੋਹਣ ਦੇ ਸਾਰੇ ਤਰੀਕੇ ਇਹਨਾਂ ਦੇ ਵੀ ਕਿਵੇਂ ਨਾ ਕਿਵੇਂ ਇਹ ਇੱਥੋਂ ਜ਼ਮੀਨ ਛੱਡ ਕੇ ਚਲੇ ਜਾਣ, ਅਸੀਂ ਇਹਦੇ ਵੱਡੇ ਵੱਡੇ ਫਾਰਮ ਲਾਈਏ, ਇਹਨਾਂ ਨੂੰ ਮਤਲਬ ਖੇਤੀ ਤੋਂ ਕੱਢ ਕੇ, ਕਿਉਂਕਿ ਜਿਹੜਾ ਖੇਤੀ ਸੈਕਟਰ ਐਸਾ ਸੈਕਟਰ ਹੈ, ਜਦੋਂ ਕਰੋਨਾ ਵੇਲੇ ਸਾਰੇ ਸੈਕਟਰ ਫੇਲ ਹੋ ਗਏ ਸੀਗੇ, ਕੋਈ ਫੈਕਟਰੀ ਨਹੀਂ ਸੀ, ਕੋਈ ਕਾਰੋਬਾਰ ਬੰਦ ਹੋ ਗਈ, ਪਰ ਖੇਤੀ ਸੈਕਟਰ ਬੰਦ ਨਹੀਂ ਸੀ ਹੋਇਆ, ਕਿਉਂਕਿ ਖੇਤੀ ਸੈਕਟਰ ਇੱਕ ਐਸਾ ਧੰਦਾ ਹੈ, ਇਹ ਮਤਲਬ ਹਰ ਵਕਤ ਚੱਲਦਾ ਰਹਿੰਦਾ, ਇਹ ਬੰਦ ਨਹੀਂ ਹੋ ਸਕਦਾ।
ਜੀ ਜੀ
ਕਿਉਂਕਿ ਇਹ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਨੀਂਦ ਇਸ ਇਸੇ ਦੀ ਅੱਖ ਹੈ ਵੀ ਖੇਤੀ ਤੇ ਤੇ ਪਾਣੀ, ਦੋ ਚੀਜ਼ਾਂ ਤੇ ਇਸ ਵੇਲੇ ਅਸੀਂ ਕਬਜ਼ਾ ਕਰਨਾ, ਤੇ ਸਰਕਾਰ ਉਹਨਾਂ ਰਲੀ ਹੋਈ ਹੈ ਕਾਰਪੋਰੇਟ ਘਰਾਣਿਆਂ ਦੇ ਨਾਲ, ਉਹਨਾਂ ਨੂੰ ਕਬਜ਼ਾ ਕਰਾਉਣ ਤੇ ਜੁੜੀ ਹੋਈ ਹੈ। ਇਸ ਕਰਕੇ ਜਿਹੜੀ ਸਰਕਾਰਾਂ ਕੋਈ ਵੀ ਬਣਦੀਆਂ ਉਹ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਦੀਆਂ, ਕਿਸਾਨਾਂ ਦਾ ਨਹੀਂ ਪੂਰਦੀਆਂ।
ਜੀ। ਬਹੁਤ ਬਹੁਤ ਧੰਨਵਾਦ ਜੀ।
ਅੱਜ ਇੱਕ ਮੈਂ ਆਹ ਨੰਬਰਦਾਰ ਸਾਹਿਬ ਬੈਠੇ, ਇਹਨਾਂ ਨੂੰ ਵੀ ਦਿਖਾਇਆ ਮੌਕਾ, ਕਿਸਾਨ ਯੂਨੀਅਨ ਪ੍ਰਧਾਨ ਇਹਨਾਂ ਨੂੰ ਮੌਕਾ ਦਿਖਾਇਆ, ਪੰਚਾਇਤ ਨੂੰ ਦਿਖਾਇਆ ਸੀ ਮੌਕਾ, ਸਾਰਾ ਕੋਈ ਮੌਕਾ ਇਸ ਟਾਈਮ ਤੇ
ਮੌਜੂਦਾ ਨੰਬਰਦਾਰ ਹੈ ਸਾਡੇ, ਮੌਜੂਦਾ ਨੰਬਰਦਾਰ ਹੈ।
ਨੰਬਰਦਾਰੋਂ ਜੀ ਕੀ ਕੀ ਉੱਥੇ ਲਾਈ ਸੀ ਅੱਗ ਇਹਨਾਂ ਨੇ ਪਰਾਲੀ ਨੂੰ?
ਮੌਜੂਦਾ ਨੰਬਰਦਾਰ ਹੈ।
ਨਹੀਂ ਲਾਈ ਜੀ ਇਹਨਾਂ ਨੇ। ਇਹਨਾਂ ਨੇ ਕੁਛ ਰਕਬਾ ਤਾਂ ਇਹਨਾਂ ਨੇ ਪ- ਗੱਠਾਂ ਬਣਾਈਆਂ।
ਹਾਂਜੀ। ਹੂੰ
ਜਿਹੜਾ ਇਹ ਰਕਬਾ ਪੰਜ ਸੱਤ ਕਿੱਲੇ ਇਹਨਾਂ ਨੇ ਸੁਪਰ ਸੀਡਰ ਨਾਲ ਬੀਜਿਆ।
ਸੁਪਰ ਸੀਡਰ ਨਾਲ ਵਿੱਚ।
ਹਾਂ, ਉਹ ਇੱਥੇ ਇਹਨਾਂ ਦੇ ਮਕਾਨ ਬਣਾ ਰਹੇ ਆ ਇਹ। ਉਹਦੇ ਮਗਰਲੇ ਪਾਸੇ ਇਹਨਾਂ ਨੇ ਕੋਈ ਗੰਦ ਪਹਿਲੇ ਹੋ ਸਕਦਾ ਇਹਨਾਂ ਨੇ ਵੀ ਨਾਲ ਉਹ ਸਾੜਿਆ ਹੋਵੇ, ਉਹ ਲੇਬਰ ਵਾਲਿਆਂ ਨੇ ਕੋਈ ਕਰਤਾ ਹੋਵੇ।
ਹੂੰ
ਗੱਟੇ ਗੁੱਟੇ ਆ ਸੀਮੈਂਟ ਵਾਲੇ ਖਾਲੀ ਹੁੰਦੇ ਆ।
ਬਾਕੀ ਉਹ ਤਾਂ ਪਰਾਲੀ ਦਾ ਅੱਗ ਤੇ ਉਹਦੇ ਵਿੱਚ ਤਾਂ ਫਰਕ ਬਹੁਤ ਆ।
ਹਾਂ, ਹਾਂਜੀ ਹਾਂਜੀ ਉੱਥੇ ਕੋਈ ਲੋਕੇਸ਼ਨ ਆਈ ਸੀ ਨੇੜੇ, ਉਹ ਭਾਲਦੇ ਭੂਲਦੇ ਫਿਰੇ ਆ ਜੀ ਉਹ ਵੈਸੇ, ਲੇਕਿਨ ਇਹਦੀ ਲੋਕੇਸ਼ਨ ਵੀ ਨਹੀਂ ਮੇਰੇ ਹਿਸਾਬ ਨਾਲ ਸਹੀ ਲੱਗੀ ਜੀ।
ਹੂੰ ਹੂੰ ਅੱਛਾ, ਅੱਗ ਨਹੀਂ ਲਾਈ।
ਵੈਸੇ ਉਹ ਸੰਨ 'ਚ ਕਿਸੇ ਨੇ ਅੱਗ ਨਹੀਂ ਲਾਈ ਜੀ। ਨਹੀਂ ਲਾਈ, ਹਾਂ, ਉਹ ਸਾਰਿਆਂ ਨੇ ਸੁਪਰ ਸੀਡਰ ਨੇ ਬੀਜੀਆਂ।